ਲੰਘੇ ਕੱਲ ਮਾਘੀ ਕਾਨਫਰੰਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਬੜਾ ਇਮੋਸ਼ਨਲ ਭਾਸ਼ਣ ਦਿੱਤਾ, ਪਰ ਅੰਦਰ ਖਾਤੇ ਕੁਝ ਖਬਰਾਂ ਵੀ ਜ਼ਰੂਰ ਸਾਹਮਣੇ ਆਉਂਦੀਆਂ ਨੇ। ਉਹ ਖਬਰਾਂ ਸਾਹਮਣੇ ਆਈਆਂ ਵੀ ਔਰ ਕਿਹਾ ਜਾਣ ਲੱਗਿਆ ਕਿ ਸੁਖਬੀਰ ਸਿੰਘ ਬਾਦਲ, ਜਿਵੇਂ ਕਿ ਉਹਨਾਂ ਦਾ ਅਸਤੀਫਾ ਐਕਸੈਪਟ ਹੋ ਚੁੱਕਿਆ, ਉਹ ਪਾਰਟੀ ਦੇ ਨੁਮਾਇੰਦੇ ਨੇ ਔਰ ਉਸੇ ਤਰੀਕੇ ਦੇ ਨਾਲ ਪਾਰਟੀ ਦੇ ਨੁਮਾਇੰਦੇ ਹੋਣ ਦੇ ਤਰੀਕੇ ਨਾਲ ਕਹਿੰਦੇ ਉਹ ਪੰਡਾਲ 'ਚ ਜਾ ਕੇ ਬਹਿ ਗਏ, ਸਟੇਜ ਤੇ ਨਹੀਂ ਆਏ। ਖਬਰਾਂ ਕਹਿੰਦੀਆਂ ਸੁਖਬੀਰ ਸਿੰਘ ਬਾਦਲ ਪੰਡਾਲ 'ਚ ਬਹਿ ਗਏ, ਸਟੇਜ ਤੇ ਨਹੀਂ ਆਏ, ਪਰ ਉਸ ਤੋਂ ਬਾਅਦ ਸਟੇਜ ਤੋਂ ਉਹਨਾਂ ਨੂੰ ਬੁਲਾਇਆ ਗਿਆ ਔਰ ਸੁਖਬੀਰ ਸਿੰਘ ਬਾਦਲ ਫਿਰ ਉੱਥੇ ਜਾ ਕੇ ਬੈਠੇ। ਹੁਣ ਜਾਂ ਤਾਂ ਇਹ ਖਬਰ ਬਣਾਉਣ ਵਾਸਤੇ ਗੱਲ ਨਿਕਲੀ ਹੈ ਜਾਂ ਇਹ ਅਸਲ ਦੇ ਵਿੱਚ ਹੋਇਆ। ਖੈਰ, ਇਹ ਉੱਥੇ ਮੌਜੂਦ ਲੋਕ ਬਿਹਤਰ ਸਮਝ ਸਕਦੇ ਆ, ਦੱਸ ਸਕਦੇ ਆ, ਪਰ ਇਸ ਦੇ ਬਾਵਜੂਦ ਇਹ ਗੱਲਾਂ ਚੱਲੀਆਂ। ਸੁਖਬੀਰ ਸਿੰਘ ਬਾਦਲ ਸਟੇਜ ਤੇ ਗਏ, ਉੱਥੇ ਬੈਠੇ ਬਿਰਾਜਮਾਨ ਹੋਏ। ਸਰਦਾਰ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਉੱਥੇ ਮੌਜੂਦ ਰਹੇ ਔਰ ਸੁਖਬੀਰ ਸਿੰਘ ਬਾਦਲ ਨੇ ਫਿਰ ਭਾਸ਼ਣ ਦਿੱਤਾ ਡਾਕਟਰ ਦਲਜੀਤ ਚੀਮਾ ਦੇ ਬਾਅਦ। ਸੁਖਬੀਰ ਸਿੰਘ ਬਾਦਲ ਦੇ ਭਾਸ਼ਣ ਨੂੰ ਜਦੋਂ ਬੁੱਧੀਜੀਵੀ ਇਵੈਲੂਏਟ ਕਰਕੇ ਹਟੇ, ਉਹਨਾਂ ਨੇ ਇੱਕ ਨਿਚੋੜ ਕੱਢਤਾ। ਸੀਨੀਅਰ ਪੱਤਰਕਾਰ ਬੁੱਧੀਜੀਵੀ ਇੱਕ ਨਿਚੋੜ ਕੱਢੀ ਬੈਠੇ ਆ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਭਾਸ਼ਣ ਸੀ ਉਹ ਬੜਾ ਪ੍ਰਧਾਨਗੀ ਰਿਫਲੈਕਟ ਕਰਨ ਵਾਲਾ ਭਾਸ਼ਣ ਸੀ। ਉਹਨਾਂ ਦੇ ਭਾਸ਼ਣ ਚੋਂ ਐ ਪ੍ਰਤੀਤ ਹੁੰਦਾ ਸੀ ਜਿਵੇਂ ਉਹੀ ਹੀ ਪ੍ਰਧਾਨ ਹੋਣ, ਨਾ ਕਿ ਸਰਦਾਰ ਬਲਵਿੰਦਰ ਸਿੰਘ ਭੂੰਦੜ। ਕਾਰਜਕਾਰੀ ਪ੍ਰਧਾਨ ਨੇ ਬੇਸ਼ੱਕ, ਪਰ ਕਹਿੰਦੇ ਕਿ ਜਦੋਂ ਕਾਰਜਕਾਰੀ ਪ੍ਰਧਾਨ ਲੰਘੇ ਕੱਲ ਭਾਸ਼ਣ ਦੇਣ ਲੱਗੇ ਤੇ ਬੜੇ ਲੋਕ ਉੱਠ ਕੇ ਜਾਣ ਲੱਗ ਗਏ ਸੀ। ਹਾਲਾਂਕਿ ਸਟੇਜ ਤੋਂ ਲੋਕਾਂ ਨੂੰ ਰੋਕਿਆ ਗਿਆ ਕਿ ਰੁਕ ਜਾਓ, ਹੁਣ ਕਾਰਜਕਾਰੀ ਪ੍ਰਧਾਨ ਭਾਸ਼ਣ ਦੇਣਗੇ, ਪਰ ਬੜੀ ਹੱਦ ਤੱਕ ਜਾਣਕਾਰੀ ਮੁਤਾਬਕ ਲੋਕ ਉੱਠ ਕੇ ਜਾ ਚੁੱਕੇ ਸੀ। ਤਾਂ ਵੀ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਇਵੈਲੂਏਟ ਹੋਇਆ ਤੇ ਇਹ ਕਿਹਾ ਗਿਆ ਕਿ ਭਾਸ਼ਣ ਬੜਾ ਪ੍ਰਧਾਨਗੀ ਭਰਿਆ ਭਾਸ਼ਣ ਸੀ, ਜਿਸ ਤੋਂ ਬਾਅਦ ਇਹ ਕਿਆਸ ਰਾਈਆਂ ਦੁਬਾਰਾ ਲੱਗਣ ਲੱਗ ਗਈਆਂ ਕਿ 1 ਮਾਰਚ ਦਾ ਫੈਸਲਾ ਸ਼ਾਇਦ ਸੁਖਬੀਰ ਸਿੰਘ ਬਾਦਲ ਦੇ ਨਾਂ ਦੇ ਉੱਤੇ ਹੋ ਜਾਵੇ, 1 ਮਾਰਚ ਦਾ ਮਤਾ ਸ਼ਾਇਦ ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਤੇ ਪੈ ਜਾਵੇ। ਯਾਨੀ ਕਿ 1 ਮਾਰਚ ਨੂੰ ਜਿਹੜਾ ਪ੍ਰਧਾਨ ਦਾ ਨਾਮ ਐਲਾਨ ਕਰਨਾ ਹੈ, ਸ਼ਾਇਦ ਸੁਖਬੀਰ ਸਿੰਘ ਬਾਦਲ ਦਾ ਹੀ ਨਾਮ ਦੁਬਾਰਾ ਐਲਾਨ ਕਰ ਦਿੱਤਾ ਜਾਵੇ। ਹੁਣ ਸਵਾਲ ਇਹ ਹੈ ਕਿ ਕੀ ਜਿਸ ਤਰ੍ਹਾਂ ਇੱਕ ਨੈਰੇਟਿਵ ਸਿਰਜਦਾ ਨਜ਼ਰ ਆ ਰਿਹਾ ਹੈ, ਉਸੇ ਤਰ੍ਹਾਂ ਸਭ ਹੋਏਗਾ ਜਾਂ ਨਹੀਂ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ Oneindia Punjabi ਤੇ।